ਪ੍ਰਭ ਨਾਨਕ ਬੰਧਨ ਹੇ ਪ੍ਰਭੂ, ਮੈਂ ਤੇਰੇ ਦਰ ਦਾ ਮੰਗਤਾ, ਤੇਰੇ ਦਰ ਤੋਂ ਮੰਗਣ ਆਇਆ। ਤੇਰਾ ਸੁਭਾਅ ਆ ਕਿ ਦੀਨਾਂ ਤੇ ਦਇਆ ਕਰਨੀ, ਦਿਆਲਤਾ ਕਰਨੀ, ਦਿਆਲੂ ਤੇ ਕਿਰਪਾਲੂ। ਦਇਆ ਕਰਨ ਵਾਲਾ ਵੀ ਤੂੰ ਹੈ ਤੇ ਕਿਰਪਾ ਕਰਨ ਵਾਲਾ ਵੀ ਤੂੰ ਹੈ। ਹੇ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤੇਰੀ ਸ਼ਰਨ ਆਇਆ ਤੇ ਸ਼ਰਨ ਆਏ ਦੀ ਲਾਜ ਪਤਾਪ ਰੱਖੀ। ਤੇ ਨਾਨਕ ਜੇ ਮਾਇਆ ਵਾਲੇ ਬੰਧਨ ਛੁਡਾ ਕੇ ਮੈਨੂੰ ਆਪਣੇ ਨਾਮ ਦਾ ਸਿਮਰਨ ਦੇ ਤੇ ਮੈਨੂੰ ਵਿਕਾਰਾਂ ਦੇ ਟਾਕਰੇ ਦੇ ਨਿਰਭੈਤਾ ਵਾਲੀ ਅਵਸਥਾ ਬਖਸ਼। ਤੇ ਸਤਿਗੁਰੂ ਇਹ ਬਖਸ਼ਤਾ ਬਖਸ਼ਾਉਂਦੇ ਹਨ ਤੇ ਜਾਂ ਕਹਿ ਲਈਏ ਵੀ ਕਿ ਗੁਰੂ ਦੇ ਪਿਆਰੇ ਗੁਰੂ ਨਾਲ ਜੋੜ ਕੇ ਉਹ ਸੰਸਾਰ ਸਮੁੰਦਰ ਤੋਂ ਤਾਰਨਾ ਕਰਵਾਉਂਦੇ ਹਨ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਸੇ ਤਰ੍ਹਾਂ ਮਹਾਰਾਜ ਨੇ ਬਖਸ਼ਿਸ਼ ਕੀਤੀ ਤੇ ਮਨੁੱਖਾ ਜਨਮ ਦਿੱਤਾ ਕਿ ਇਸ ਮਨੁੱਖੀ ਜਨਮ ਵਿੱਚ ਕਰਨਾ ਕੀ ਜੋ ਪ੍ਰਮਾਤਮਾ ਤੋਂ ਮਿਲਿਆ। ਉਹ ਪ੍ਰਮਾਤਮਾ ਤੋਂ ਇਹ ਦੇਣ ਮਿਲੀ ਕਿ ਜਿਹੜਾ ਗੁਰੂ ਦਾ ਨਾਮ ਜਪਦਾ, ਵਾਹਿਗੁਰੂ ਅਕਾਲ ਪੁਰਖ ਨਾਲ ਚਿੱਤ ਨੂੰ ਜੋੜਦਾ, ਉਹਦਾ ਮਨੁੱਖਾ ਜਨਮ ਸਫਲਾ ਹੋ ਜਾਂਦਾ ਹੈ। ਤੇ ਜਿਹੜੀ ਸੱਚੀ ਸੁੱਚੀ ਕਿਰਤ ਕਰਦਾ, ਉਹ ਆਪਣੇ ਪਰਿਵਾਰ ਨੂੰ ਇੱਜ਼ਤ ਨਾਲ ਪਾਲ ਲੈਂਦਾ ਹੈ। ਇਹ ਗੁਰੂ ਦਾ ਉਪਦੇਸ਼ ਹੈ ਕਿ ਸੱਚੀ ਸੁੱਚੀ ਕਿਰਤ ਕਰੀਏ, ਵੱਡਿਆਂ ਦਾ ਸਤਿਕਾਰ ਕਰੀਏ, ਮਾਂ ਪਿਓ ਦਾ ਸਤਿਕਾਰ ਕਰੀਏ, ਗੁਰੂ ਦਾ ਸਤਿਕਾਰ ਕਰੀਏ।
ਹੈਲੋ, ਹਾਂਜੀ, Sat Sri akal। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ ਜਾਣੇ? ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਆਪਾਂ ਸਵੇਰ ਦੇ ਟਾਈਮ ਤੋਂ ਹੀ ਸ਼ੁਰੂ ਕਰਨ ਲੱਗੇ ਹਾਂ ਜੀ। ਤੇ ਦਿਨ ਹੈਗਾ ਜੀ ਇੱਥੇ ਮੰਗਲ, ਸੌਰੀ ਜੀ, ਬੁੱਧਵਾਰ ਦਾ, ਤੇ ਟਾਈਮ ਸਵੇਰ ਦਾ ਹੈਗਾ ਜੀ, ਛੇ ਕੁ ਵਜੇ ਦਾ ਟਾਈਮ ਹੋਊਗਾ ਇੱਥੇ। ਤੇ ਮੈਂ ਪਹਿਲਾਂ ਹੁਣ ਲੱਗ ਗਈ ਸੀ ਵਿਹੜੇ ਦੇ ਵਿੱਚ ਬੌਕਰ ਲਗਾਉਣ, ਕਿਉਂਕਿ ਇਸ ਤੋਂ ਪਹਿਲਾਂ ਦੇ ਜਿਹੜੇ ਆਪਣੇ ਕੰਮ ਧੰਦੇ ਖਤਮ ਹੋ ਚੁੱਕੇ ਸੀ। ਤੇ ਗੁਰਦੁਆਰਾ ਸਾਹਿਬ ਤੋਂ ਆਉਣ ਤੋਂ ਬਾਅਦ ਫਿਰ ਮੇਰਾ ਕੰਮ ਹੁੰਦਾ ਚਾਹ ਪਾਣੀ ਪੀ ਕੇ ਬਸ ਵਿਹੜਾ ਸੁੰਬਰਨਾ, ਧਾਰਾਂ ਵਗੈਰਾ ਸੌਰੀਆਂ ਕੱਢਣੀਆਂ, ਤੇ ਧਾਰਾਂ ਕੱਢ ਕੇ ਉਸ ਤੋਂ ਬਾਅਦ ਫਿਰ ਚਾਹ ਪਾਣੀ ਪੀ ਕੇ ਵਿਹੜਾ ਸੁੰਬਰਨਾ। ਤੇ ਹੁਣ ਮੈਂ ਇੱਥੇ ਵਿਹੜਾ ਸੁੰਬਰ ਕੇ ਤੇ ਫਿਰ ਅਗਲੇ ਕੰਮ ਧੰਦੇ ਜਿਹੜੇ, ਹਾਂਜੀ, ਫਿਰ ਆਪਾਂ ਅਗਲੇ ਕੰਮ ਧੰਦੇ ਜਿਹੜੇ ਉਹ ਕਰਾਂਗੇ। ਪਹਿਲਾਂ ਵਿਹੜਾ ਸੁੰਬਰਦੇ ਹਾਂ ਆਪਾਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਾਂਜੀ ਲੋ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸਮਾਪਤੀ ਹੋ ਗਈ ਸੀ, ਭੋਗ ਪੈ ਗਏ ਸੀਗੇ। ਅਤੇ ਕਿਉਂਕਿ ਵੈਸੇ ਪਹਿਲਾਂ ਤਾਂ ਮੈਂ ਜਾਂਦੀ ਹੁੰਦੀ ਸੀ ਇਸ ਟਾਈਮ 'ਤੇ, ਜਾਣੀ ਕਿ ਜਦੋਂ ਜੇ ਬਾਬਾ ਜੀ ਅਰਦਾਸ ਕਰਦੇ ਨੇ, ਅਰਦਾਸ ਤੋਂ ਕੁਛ ਟਾਈਮ ਪਹਿਲਾਂ ਜਾਂਦੀ ਹੁੰਦੀ ਸੀਗੀ। ਅਤੇ ਹੁਣ ਮੈਂ ਸਵੇਰੇ ਅਸੀਂ ਜਾਣੀ ਕਿ ਸਵਖਤੇ ਜਾ ਆਉਂਦੇ ਹਾਂ ਅਤੇ ਵੀ ਜਾਣੀ ਕਿ ਅਰਦਾਸ ਤੋਂ ਪਹਿਲਾਂ ਵਾਪਸ ਆ ਜਾਂਦੇ ਹਾਂ। ਅੱਗੇ ਅਸੀਂ ਅਰਦਾਸ ਤੋਂ ਥੋੜ੍ਹਾ ਟਾਈਮ ਪਹਿਲਾਂ ਜਾਂਦੇ ਸੀ, ਅਰਦਾਸ ਤੋਂ ਬਾਅਦ ਵਾਪਸ ਆਉਂਦੇ ਸੀਗੇ, ਪਰ ਹੁਣ ਜਾਣੀ ਕਿ ਆਪਾਂ ਸਵਖਤੇ ਜਾਂਦੇ ਹਾਂ ਹਾਂ ਅਤੇ ਅਰਦਾਸ ਤੋਂ ਪਹਿਲਾਂ ਹੀ ਵਾਪਸ ਆ ਜਾਂਦੇ ਹਾਂ। ਅੱਗੇ ਅਰਦਾਸ ਦੇ ਵਿੱਚ ਸ਼ਾਮਲ ਹੁੰਦੇ ਸੀ, ਪਰ ਹੁਣ ਅਰਦਾਸ ਤੋਂ ਪਹਿਲਾਂ ਆ ਜਾਂਦੇ ਹਾਂ। ਅਤੇ ਲਓ ਜੀ, ਆਪਾਂ ਹੁਣ ਵਿਹੜਾ ਸੁੰਬਰ ਲਈਏ ਇੱਥੇ। ਅਤੇ ਅੱਜ ਆਪਾਂ ਤੁਹਾਨੂੰ ਇਸ ਦੇ ਨਾਲ ਨਾਲ ਮੈਨੂੰ ਕਮੈਂਟ ਆਇਆ ਸੀਗਾ ਵੀ ਤੁਸੀਂ ਨਾ ਵੇਟ ਹੈ ਨਾ ਕਿੱਦਾਂ ਵਧਾਇਆ ਜਾਵੇ, ਉਹਦੇ ਬਾਰੇ ਦੱਸਿਓ। ਅਤੇ ਹਾਂਜੀ, ਉਹ ਕਮੈਂਟ ਆ ਰਹੇ ਸੀਗੇ ਅਤੇ ਆਪਾਂ ਜ਼ਰੂਰ ਤੁਹਾਨੂੰ ਵੇਟ ਜਿਹੜਾ ਗੇਨ ਦੇ ਲਈ ਆਪਾਂ ਜਾਣੀ ਕਿ ਵੇਟ ਵਧਾਉਣ ਵਾਸਤੇ ਵੀ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਆ ਸ਼ੇਅਰ ਕਰਾਂਗੇ, ਉਹ ਵੀ ਆਪਾਂ ਤੁਹਾਡੇ ਨਾਲ ਨੁਸਖੇ ਜਿਹੜਾ ਦੱਸਾਂਗੇ ਤੁਹਾਨੂੰ। ਅਤੇ ਸਭ ਤੋਂ ਪਹਿਲਾਂ ਤਾਂ ਆਪਾਂ ਵੇਟ ਵਧਾਉਣ ਲਈ ਅੱਜ ਤੁਹਾਨੂੰ ਬੱਚਿਆਂ ਦਾ, ਜਿਹੜੇ ਬੱਚੇ ਜ਼ਿਆਦਾ ਕਮਜ਼ੋਰੇ ਨੇ, ਜਿਵੇਂ ਤਿੰਨ ਚਾਰ ਸਾਲ ਦਾ ਬੱਚਾ ਹੁੰਦਾ ਜੀ, ਤਿੰਨ ਚਾਰ ਸਾਲ ਦਾ ਬੱਚਾ ਇਸ ਤਰ੍ਹਾਂ ਲੱਗ ਰਿਹਾ ਹੁੰਦਾ ਵੀ ਜਿਸ ਤਰ੍ਹਾਂ ਵੀ ਬਿਲਕੁਲ ਛੋਟੀ ਜਿਹੀ ਉਮਰ ਦਾ, ਜਿਹੜੇ ਜਿਹੜੇ ਬੱਚੇ ਜ਼ਿਆਦਾ ਕਮਜ਼ੋਰੇ ਹੁੰਦੇ ਨੇ, ਆਪਾਂ ਉਹਨਾਂ ਨੂੰ ਉਹ ਵਾਲੀਆਂ ਚੀਜ਼ਾਂ ਖਾਣ ਨੂੰ ਵੈਸੇ ਦਿੰਦੇ ਹਾਂ, ਪਰ ਜੇ ਉਹੀ ਚੀਜ਼ਾਂ ਆਪਾਂ ਖਾਣ ਦਾ ਥੋੜ੍ਹਾ ਜਿਹਾ ਢੰਗ ਤਰੀਕਾ ਬਦਲ ਦਈਏ ਤਾਂ ਉਹਦੇ ਨਾਲ ਬੱਚੇ ਦੀ ਜਿਹੜੀ ਸਿਹਤ ਆ ਉਹ ਬਹੁਤ ਵਧੀਆ ਬਣਦੀ ਆ। ਕਿਉਂਕਿ ਮੇਰਾ ਬੱਚਾ ਬੇਟਾ ਜਦੋਂ ਛੋਟਾ ਸੀਗਾ ਅਤੇ ਉਸ ਟਾਈਮ 'ਤੇ ਤਾਂ ਉਹਦੀ ਸਿਹਤ ਵਧੀਆ ਸੀ, ਪਰ ਬਾਅਦ ਵਿੱਚ ਉਹ ਕਮਜ਼ੋਰਾ ਜਿਹਾ ਹੋ ਗਿਆ ਸੀਗਾ। ਅਤੇ ਇਹ ਆਪਾਂ ਚੀਜ਼ਾਂ ਉਹਨੂੰ ਵੀ ਖਾਣ ਵਾਸਤੇ ਦਿੱਤੀਆਂ ਸੀਗੀਆਂ ਅਤੇ ਉਹਦੇ ਨਾਲ ਫਿਰ ਉਹਦਾ ਜਿਹੜਾ ਸਰੀਰ ਆ ਹੁਣ ਤੱਕ ਬਿਲਕੁਲ ਠੀਕ ਆ, ਵੀ ਜ਼ਿਆਦਾ ਨਾ ਤਾਂ ਮੋਟਾ ਕਹਿ ਲਓ, ਇਹਨੂੰ ਮੋਟਾ ਨਹੀਂ ਕਹਿ ਸਕਦੇ। ਸਰੀਰ ਦੀ ਜਾਣੀ ਕਿ ਜਿਹੜੀ ਬਣਤਰ ਆ ਨਾ ਉਹ ਬੱਚੇ ਦੀ ਬਹੁਤ ਸੋਹਣੀ ਜਿਹੜੀ ਬਾਡੀ ਹੁੰਦੀ ਹੈ, ਬਹੁਤ ਸੋਹਣੀ ਸਰੀਰਕ ਬਣਤਰ ਜਿਹੜੀ ਬਣ ਜਾਂਦੀ ਹੈ ਇਹਨਾਂ ਚੀਜ਼ਾਂ ਦੇ ਨਾਲ। ਅਤੇ ਵੀਡੀਓ ਨੂੰ ਤੁਸੀਂ ਸਕਿੱਪ ਨਾ ਕਰਿਓ ਜੀ, ਐਂਡ ਤੱਕ ਜ਼ਰੂਰ ਦੇਖਿਓ ਅਤੇ ਆਪਾਂ ਤੁਹਾਨੂੰ ਅੱਗੇ ਜਾ ਕੇ ਸਾਰੀ ਜਿਹੜੀ ਡਿਟੇਲ ਆ ਉਹ ਦੇਵਾਂਗੇ। ਅਤੇ ਲਓ ਜੀ, ਉਸ ਤੋਂ ਬਾਅਦ ਆਪਾਂ ਜਿਵੇਂ ਵਿਹੜਾ ਵਗੈਰਾ ਸੁੰਬਰ ਕੇ ਫਿਰ ਬਾਕੀ ਜਿਹੜੇ ਕੰਮ ਧੰਦੇ ਹੁੰਦੇ ਨੇ ਅਤੇ ਉਹ ਵੀ ਕੀਤੇ। ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਮੱਝਾਂ ਨਵਾਉਣ ਵਾਸਤੇ, ਕਿਉਂਕਿ ਅੱਜ ਆਪਾਂ ਅਰਸ਼ਨੂਰ ਨੂੰ ਸਕੂਲ ਨਹੀਂ ਭੇਜਣਾ ਸੀਗਾ, ਉਹਨੂੰ ਕਰਾਈ ਸੀ ਛੁੱਟੀ। ਅਤੇ ਤਾਂ ਕਰਕੇ ਫਿਰ ਹੁਣ ਮੈਂ ਮੱਝਾਂ ਨਵਾਉਣ ਲੱਗ ਗਈ ਅੱਜ। ਮੈਂ ਕਿਹਾ ਵੀ ਚੱਲ ਹੁਣ ਟਾਈਮ ਆ, ਟਾਈਮ ਨਾਲ ਹੀ ਵੀ ਇਹਨਾਂ ਨੂੰ ਨਵਾ ਦਿੰਦੇ ਹਾਂ, ਵਧੀਆ ਧੁੱਪ ਲੱਗ ਰਹੀ ਆ, ਕਿਉਂਕਿ ਬਾਅਦ ਵਿੱਚ ਅਗਾਂਹ ਅੱਗੇ ਦੀ ਅੱਗੇ ਮੌਸਮ ਖਰਾਬ ਹੀ ਹੁੰਦਾ ਜਾਣਾ ਅਤੇ ਫਿਲਹਾਲ ਧੁੱਪਾਂ ਲੱਗਦੀਆਂ ਹਾਲੇ। ਅਤੇ ਹੁਣ ਮੈਂ ਕਿਹਾ ਚੱਲ ਆਪਾਂ ਅੱਜ ਮੱਝਾਂ ਨੂੰ ਨਵਾ ਦਿੰਦੇ ਹਾਂ, ਕਿਉਂਕਿ ਕਾਫੀ ਦਿਨ ਹੋ ਗਏ ਸੀਗੇ ਮੱਝਾਂ ਨਵਾਈਆਂ ਨਹੀਂ ਗਈਆਂ ਸੀਗੀਆਂ। ਪਹਿਲਾਂ ਉਦੋਂ ਵੀ ਇੱਦਾਂ ਮੌਸਮ ਜਿਹਾ ਖਰਾਬ ਹੋਣ ਲੱਗ ਗਿਆ, ਫਿਰ ਉਸ ਤੋਂ ਬਾਅਦ ਜਦ ਧੁੱਪਾਂ ਤਾਂ ਲੱਗਣ ਲੱਗ ਪੈਣ ਲੱਗ ਗਈਆਂ ਸੀਗੀਆਂ ਜਾਣੀ ਕਿ, ਪਰ ਫਿਰ ਕਣਕ ਦੀ ਬੀਜ ਬਿਜਾਈ ਜਿਸ 'ਚ ਬਸ ਰੁੱਝੇ ਰਹੇ ਅਤੇ ਖੇਤ ਬੰਨੇ ਰੋਟੀ ਪਾਣੀ ਭੇਜਣਾ, ਫਿਰ ਤਾਂ ਕਰਕੇ ਉਹਦੇ 'ਚ ਹੀ ਉਲਝੇ ਰਹੇ ਅਤੇ ਮੱਝਾਂ ਨੂੰ ਨਹੀਂ ਨਵਾਇਆ ਗਿਆ ਸੀਗਾ। ਅਤੇ ਅੱਜ ਆਪਾਂ ਮੱਝਾਂ ਨੂੰ ਲੱਗ ਗਏ ਨਵਾਉਣ। ਮੈਂ ਕਿਹਾ ਚੱਲ ਆਪਾਂ ਅੱਜ ਨਵਾ ਕੇ ਬੰਨ੍ਹ ਦਿੰਦੇ ਹਾਂ ਮੱਝਾਂ, ਨਾਲੇ ਫਰਸ਼ ਧੋਤੀ ਜਾਊਗੀ, ਕਿਉਂਕਿ ਹੁਣ ਹਰ ਰੋਜ਼ ਦੀ ਤਾਂ ਜਿਵੇਂ ਕਿ ਫਰਸ਼ ਵਗੈਰਾ ਨਹੀਂ ਧੋਤੀ ਜਾਂਦੀ ਹੈਗੀ, ਨਾ ਹੀ ਮੱਝਾਂ ਨਵਾਈਆਂ ਜਾਂਦੀਆਂ, ਵੀ ਮੌਸਮ ਬਦਲਣੇ ਕਰਕੇ ਹੈ ਨਾ, ਵੀ ਠੰਡ ਹੋ ਗਈ ਕਰਕੇ। ਅਤੇ ਹੁਣ ਤਾਂ ਕਿਤੇ ਕਿਤੇ ਹੀ ਪੰਦਰਾਂ ਦਿਨ ਵੀ ਲੰਘ ਜਾਂਦੇ ਆ ਜੀ, ਮਹੀਨਾ ਵੀ ਲੰਘ ਜਾਂਦਾ ਹੈ ਨਾ। ਅਤੇ ਹੁਣ ਆਪਾਂ ਮੱਝਾਂ ਨੂੰ ਨਵਾ ਕੇ ਤੇਲ ਤੂਲ ਲਾ ਕੇ ਅਤੇ ਬਾਹਰ ਧੁੱਪੇ ਬੰਨ੍ਹਦੇ ਹਾਂ। ਵੈਸੇ ਤਾਂ ਚਲੋ ਅੱਗੇ ਵੀ ਹਰ ਰੋਜ਼ ਬੰਨ੍ਹਦੇ ਹੀ ਹਾਂ, ਪਰ ਅੱਜ ਨਵਾ ਕੇ ਬੰਨ੍ਹਦੇ ਹਾਂ ਆਪਾਂ ਬਾਹਰ ਇਹਨਾਂ ਨੂੰ ਤੇਲ ਤੂਲ ਲਾ ਕੇ, ਅਤੇ ਨਾਲੇ ਆਪਾਂ ਇੱਥੋਂ ਫਰਸ਼ ਦੀ ਜਿਹੜੀ ਆ ਉਹ ਸਾਫ਼ ਸਫਾਈ ਕਰ ਦਾਂਗੇ। ਅਤੇ ਮੈਂ ਇਹਦੇ ਉੱਪਰ ਪਾਣੀ ਪਾ ਕੇ ਅਤੇ ਫਿਰ ਇਹਨੂੰ ਮਲਣ ਲੱਗ ਗਈ ਸੀ ਅਤੇ ਦੂਸਰੀ ਮੱਝ ਪਾਣੀ ਪੀਣ ਲੱਗ ਗਈ ਸੀ। ਬਾਕੀ ਬਸ ਇਹੀ ਰਹਿ ਗਈਆਂ ਸੀ ਦੋ, ਦੂਸਰੀਆਂ ਨਵਾ ਕੇ ਆਪਾਂ ਬਾਹਰ ਬੰਨ੍ਹਤੀਆਂ ਸੀ ਪਾਣੀ ਪਿਆ ਕੇ ਨਵਾ ਕੇ। ਬਸ ਇਹਨਾਂ ਨੂੰ ਵੀ ਹੁਣ ਆਪਾਂ ਬਾਹਰ ਕੱਢ ਦਿੰਦੇ ਹਾਂ, ਫਿਰ ਆਪਾਂ ਜਿਹੜੀ ਇਹ ਸਾਫ਼ ਸਫਾਈ ਜਿਹੜੀ ਫਰਸ਼ ਦੀ ਇੱਥੋਂ ਕਰ ਲਾਂਗੇ। ਅਤੇ ਬਾਕੀ ਪਲੀਜ਼ ਮੈਨੂੰ ਇਸ ਤਰ੍ਹਾਂ ਨਾ ਕਿਹੋ ਜੇ ਵੀ ਤੁਸੀਂ ਫਜ਼ੂਲ ਪਾਣੀ ਡੋਲ੍ਹ ਰਹੇ ਹੋ ਹੈ ਨਾ, ਕਿਉਂਕਿ ਕਈ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ ਬਸ ਆਨਾਕਾਨੀ ਜਿਹੀ ਬਾਹਲੀ ਕਰਦੇ ਹੁੰਦੇ ਨੇ, ਕਿਉਂਕਿ ਮੈਨੂੰ ਪਤਾ ਮੈਂ ਫਜ਼ੂਲ ਪਾਣੀ ਨਹੀਂ ਡੋਲ੍ਹ ਰਹੀ ਹੈਗੀ, ਕਿਉਂਕਿ ਮੇਰੀ ਮਜਬੂਰੀ ਹੈ ਜੀ, ਕਿਉਂਕਿ ਜਗ੍ਹਾ ਘੱਟ ਹੋਣ ਕਰਕੇ ਚਲੋ ਹਰ ਰੋਜ਼ ਤਾਂ ਨਹੀਂ ਤਾਂ ਕੁਛ ਟਾਈਮ ਬਾਅਦ ਜਿਹੜੀ ਫਰਸ਼ ਆ ਉਹ ਧੋਣੀ ਪੈਂਦੀ ਆ, ਨਾਲੇ ਪਸ਼ੂਆਂ ਦੇ ਥੱਲੇ ਜਿਹੜੀ ਸਾਫ਼ ਸਫਾਈ ਕਰਨੀ ਉਹ ਜ਼ਰੂਰੀ ਹੁੰਦੀ ਆ। ਬਾਕੀ ਜਿਹੜੇ ਭੈਣ ਭਰਾਵਾਂ ਨੇ ਹੈ ਨਾ ਪਸ਼ੂ ਰੱਖੇ ਹੋਏ ਨੇ ਉਹਨਾਂ ਨੂੰ ਤਾਂ ਪਤਾ ਹੈ ਹੁੰਦਾ ਹੈ, ਕਿਉਂਕਿ ਜੇ ਤਾਂ ਕੋਈ ਜਾਣ ਬੁੱਝ ਕੇ ਡੋਲ੍ਹ ਰਿਹਾ ਹੋਵੇ ਫਿਰ ਤਾਂ ਕਵੇ ਕੋਈ, ਅਤੇ ਨਹੀਂ ਤਾਂ ਤਕਰੀਬਨ ਜਾਣੀ ਕਿ ਹੈ ਨਾ ਵੀ ਸਭ ਨੂੰ ਪਤਾ ਹੀ ਹੁੰਦਾ। ਪਰ ਕੁਛ ਕੁ ਹੁੰਦੇ ਨੇ ਜਿਹੜੇ ਬਸ ਬੈਠੇ ਆਨਾਕਾਨੀ ਜਿਹੀ ਕਰਨ ਵਾਲੇ, ਸਿਰਫ ਇੱਕ ਕਮੈਂਟਾਂ ਦੇ ਵਿੱਚ ਮੱਤਾਂ ਜਿਹੀਆਂ ਦੇਣ ਵਾਲੇ ਹੁੰਦੇ ਨੇ। ਅਤੇ ਪਲੀਜ਼ ਮੈਨੂੰ ਇਸ ਤਰ੍ਹਾਂ ਨਾ ਕਿਹੋ ਜੀ ਵੀ ਤੁਸੀਂ ਫਜ਼ੂਲ ਪਾਣੀ ਡੋਲ੍ਹ ਰਹੇ ਹੋ, ਕੋਈ ਫਜ਼ੂਲ ਨਹੀਂ ਪਾਣੀ ਹੈਗਾ ਜੀ। ਜਾਣੀ ਕਿ ਹੈ ਨਾ ਜਿੱਥੇ ਪਾਣੀ ਦੀ ਵਰਤੋਂ ਕੀਤੀ ਜਾਂਦੀ ਹੈ, ਚਾਹੇ ਉਹ ਜ਼ਿਆਦਾ ਡੁੱਲੇ ਚਾਹੇ ਥੋੜ੍ਹਾ ਡੁੱਲੇ, ਉੱਥੇ ਤਾਂ ਡੁੱਲਣਾ ਹੀ ਹੁੰਦਾ। ਹਾਂਜੀ, ਆਪਾਂ ਜੇ ਜ਼ਿਆਦਾ ਫਾਲਤੂ ਬੇ ਵਜ੍ਹਾ ਤੋਂ ਡੋਲ੍ਹ ਰਹੇ ਹਾਂ, ਚਲੋ ਉੱਥੇ ਤਾਂ ਆਪਾਂ ਮੰਨਦੇ ਹਾਂ ਹੈ ਨਾ ਵੀ ਆਪਣੀ ਗਲਤੀ ਹੁੰਦੀ ਆ, ਪਰ ਦੇਖੋ ਜੀ ਮੱਝਾਂ ਨੂੰ ਨਵਾਉਣਾ ਵੀ ਜ਼ਰੂਰੀ ਹੈ ਹੈ ਨਾ, ਅਤੇ ਇਹਨਾਂ ਦੇ ਥੱਲੇ ਸਾਫ਼ ਸਫਾਈ ਕਰਨੀ ਵੀ ਜ਼ਰੂਰੀ ਆ ਹੈ ਨਾ, ਅਤੇ ਫਿਰ ਪਾਣੀ ਤਾਂ ਡੁੱਲੂਗਾ ਹੀ। ਅਤੇ ਤਾਂ ਕਰਕੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ, ਕਿਉਂਕਿ ਕਈ ਵਾਰੀ ਹੁੰਦਾ ਜੀ ਇਸ ਤਰ੍ਹਾਂ।
ਅਤੇ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ। ਅਤੇ ਲਓ ਜੀ, ਹੁਣ ਆਪਾਂ ਉਹ ਝੋਟੀ ਨਵਾਤੀ ਸੀ, ਹੁਣ ਇਹਨੂੰ ਨਵਾਉਣ ਲੱਗ ਗਏ ਹਾਂ। ਅਤੇ ਇਹਨਾਂ ਨੂੰ ਨਵਾ ਕੇ ਵੀ ਆਪਾਂ ਬਾਹਰ ਕੱਢ ਦਿੰਦੇ ਹਾਂ, ਦੂਜੇ ਪਸ਼ੂਆਂ ਦੇ ਕੋਲੇ ਇਹਨਾਂ ਨੂੰ ਬੰਨ੍ਹ ਦਿੰਦੇ ਹਾਂ। ਉਸ ਤੋਂ ਬਾਅਦ ਫਿਰ ਆਪਾਂ ਜਿਹੜੀ ਫਰਸ਼ ਦੀ ਜਿਹੜੀ ਸਾਫ਼ ਸਫਾਈ ਉਹ ਕਰਾਂਗੇ, ਫਰਸ਼ ਵੀ ਧੋਵਾਂਗੇ, ਕਿਉਂਕਿ ਕਾਫੀ ਦਿਨ ਹੋ ਗਏ ਸੀ ਫਰਸ਼ ਵੀ ਨਹੀਂ ਧੋਤੀ ਸੀਗੀ ਅਤੇ ਨਾ ਹੀ ਮੱਝਾਂ ਨਵਾਈਆਂ ਸੀਗੀਆਂ ਅਤੇ ਫਰਸ਼ ਵੀ ਬਹੁਤ ਜ਼ਿਆਦਾ ਗੰਦੀ ਹੋ ਰੱਖੀ ਸੀਗੀ। ਅਤੇ ਗਰਮੀ 'ਚ ਤਾਂ ਇਸ ਤਰ੍ਹਾਂ ਹੁੰਦਾ ਜੀ ਹੈ ਨਾ, ਕਿਉਂਕਿ ਇੱਥੇ ਖੜ੍ਹੇ ਪਸ਼ੂਆਂ ਦੇ ਉੱਪਰ ਪਾਣੀ ਪਾ ਤਾ ਤਾਂ ਵੀ ਫਰਸ਼ ਧੋਤੀ ਜਾਂਦੀ ਹੈ, ਇੰਨਾ ਜ਼ਿਆਦਾ ਨਹੀਂ ਹੁੰਦਾ ਗਾ। ਅਤੇ ਹੁਣ ਠੰਡ ਦੇ ਵਿੱਚ ਵੀ ਹਰ ਰੋਜ਼ ਫਰਸ਼ ਧੋਤੀ ਵੀ ਨਹੀਂ ਜਾਂਦੀ ਗੀ ਅਤੇ ਉਹ ਜ਼ਿਆਦਾ ਉਹ ਵੀ ਹੋ ਜਾਂਦਾ ਹੈਗਾ ਵੀ ਖਰਾਬ ਹੋ ਜਾਂਦੀ ਆ। ਅਤੇ ਲਓ ਜੀ, ਉਸ ਤੋਂ ਬਾਅਦ ਆਪਾਂ ਖੁਰਲੀ ਦੇ ਉੱਪਰ ਨਾ ਗੋਹੇ ਦੇ ਛਿੱਟੇ ਜਿਹੇ ਸੀਗੇ ਜ਼ਿਆਦਾ, ਅਤੇ ਇਹ ਵੀ ਮੈਂ ਸਾਫ਼ ਕਰੂੰਗੀ, ਕਿਉਂਕਿ ਜਿਸ ਦਿਨ ਮੈਂ ਜਾਣੀ ਕਿ ਹੁਣ ਸਰਦੀਆਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਵੀ ਇੱਕ ਦਿਨ ਏ ਟੂ ਜ਼ੈਡ ਸਾਫ਼ ਸਫਾਈ ਕਰ ਦਿੰਦੀ ਹਾਂ, ਉਸ ਤੋਂ ਬਾਅਦ ਫਿਰ ਚਾਹੇ ਉਹ ਦਿਨ ਵੀਹ ਦਿਨ ਲੰਘ ਜਾਣ, ਮਹੀਨਾ ਲੰਘ ਜੇ, ਪੰਦਰਾਂ ਦਿਨ ਲੰਘ ਜਾਣ, ਹੈ ਨਾ। ਅਤੇ ਹੁਣ ਆਪਾਂ ਖੁਰਲੀਆਂ ਵਗੈਰਾ ਵੀ ਸਾਫ਼ ਕਰ ਦਿੰਦੇ ਹਾਂ, ਕਿਉਂਕਿ ਗੋਹਾ ਜਿਹਾ ਕਾਫੀ ਜੰਮ ਰੱਖਿਆ ਸੀਗਾ ਇਹਦੇ 'ਤੇ, ਖੁਰਲੀਆਂ 'ਤੇ ਛਿੱਟੇ ਛੁੱਟੇ ਜਿਹੇ ਪੈ ਕੇ, ਅਤੇ ਉਹ ਵੀ ਫਿਰ ਐਂ ਬੁਰਾ ਲੱਗਦਾ ਸੀ। ਅਤੇ ਇੱਧਰਲੀ ਕੰਧ ਤੋਂ ਵੀ ਆਪਾਂ ਲਾਹ ਦਿੰਦੇ ਹਾਂ ਸਾਰਾ ਅਤੇ ਚੰਗੀ ਤਰ੍ਹਾਂ ਜਿਹੜੀ ਅੱਜ ਸਾਫ਼ ਸਫਾਈ ਕਰਦੇ ਹਾਂ। ਚਲੋ ਫਿਰ ਕੁਛ ਦਿਨ ਲੰਘ ਜਾਣਗੇ ਆਪਣੇ। ਅਤੇ ਉਸ ਤੋਂ ਬਾਅਦ ਲਓ ਜੀ, ਆਪਾਂ ਖੁਰਲੀਆਂ ਸਾਫ਼ ਕਰਨ ਤੋਂ ਬਾਅਦ ਫਿਰ ਫਰਸ਼ ਵੀ ਧੋਣ ਲੱਗ ਗਏ ਨੀਚੋਂ। ਅਤੇ ਹੁਣ ਚੰਗੀ ਤਰ੍ਹਾਂ ਪਹਿਲਾਂ ਸਾਰੀ ਜਿਹੜੀ ਫਰਸ਼ ਆ ਉਹ ਧੋ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜੇ ਆਪਣੇ ਅਗਲੇ ਕੰਮ ਧੰਦੇ ਆ ਉਹ ਕਰਾਂਗੇ। ਹਾਂਜੀ, ਲਓ ਜੀ, ਹੁਣ ਆਪਾਂ ਜਿਹੜੀ ਫਰਸ਼ ਦੀ ਆ ਉਹ ਸਾਫ਼ ਸਫਾਈ ਕਰ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਮੈਂ ਜਾ ਕੇ ਬਣਾਉਂਗੀ ਰੋਟੀ। ਅਤੇ ਫਿਲਹਾਲ ਮੇਰਾ ਵੈਸੇ ਹਜੇ ਝਾੜੂ ਪੋਚਾ ਤੁਹਾਨੂੰ ਦੱਸਿਆ ਵੀ ਲਾਉਣ ਵਾਲਾ ਰਹਿੰਦਾ, ਸਾਰਾ ਕੰਮ ਉੱਧਰਲਾ ਸਾਫ਼ ਸਫਾਈ ਦਾ ਪਿਆ ਏ, ਪਰ ਇੱਧਰੋਂ ਹੁਣ ਮੈਂ ਸਾਫ਼ ਸਫਾਈ ਕਰਕੇ ਅਤੇ ਉਸ ਤੋਂ ਬਾਅਦ ਫਿਰ ਮੈਂ ਰੋਟੀ ਬਣਾਉਂਗੀ। ਮੈਂ ਆਲੂ ਉਬਲਣੇ ਰੱਖ ਦਿੱਤੇ ਸੀਗੇ, ਰੱਖੇ ਸੀਗੀ, ਅਤੇ ਮੈਂ ਅੱਜ ਬਣਾਉਂਗੀ ਆਲੂ ਵਾਲੇ ਪਰੌਂਠੇ। ਅਤੇ ਜਿਸ ਦਿਨ ਅਰਸ਼ਨੂਰ ਘਰੇ ਹੁੰਦਾ ਬਸ ਉਸ ਦਿਨ ਉਹ ਇਹੀ ਮੰਗ ਕਰਦਾ ਹੁੰਦਾ ਕਿ ਚਾਹੇ ਮੂਲੇ ਵਾਲੇ ਪਰੌਂਠੇ ਬਣਾ ਦਿਓ, ਚਾਹੇ ਆਲੂ ਵਾਲੇ ਬਣਾ ਦਿਓ, ਚਾਹੇ ਲੱਖ ਸਕੂਲ ਲੈ ਜੇ, ਪਰ ਸਕੂਲ ਦੇ ਵਿੱਚ ਲੈ ਕੇ ਜਾਂਦਾ, ਉਹ ਕਹਿੰਦਾ ਓਨਾ ਵਧੀਆ ਟੇਸਟ ਨਹੀਂ ਆਉਂਦਾ ਹੈਗਾ। ਹਾਂਜੀ, ਕਿਉਂਕਿ ਇਸ ਤਰ੍ਹਾਂ ਵੀ ਠੰਡੇ ਹੋ ਜਾਂਦੇ ਪਰੌਂਠੇ ਹੈ ਨਾ, ਅਤੇ ਹੁਣ ਸਰਦੀ ਦੀ ਰੁੱਤ ਆ ਅਤੇ ਵੈਸੇ ਵੀ ਆਪਾਂ ਸਿੰਪਲ ਰੋਟੀ ਬਣਾਉਂਦੇ ਹਾਂ ਤਾਂ ਉਹ ਵੀ ਆਪਾਂ ਨੂੰ ਗਰਮ ਗਰਮ ਖਾਣ ਦੇ ਵਿੱਚ ਵਧੀਆ ਲੱਗਦੀ ਆ, ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਆਪਾਂ ਬਣਾ ਲੈਂਦੇ ਹਾਂ, ਅੱਜ ਪਰੌਂਠੇ ਬਣਾ ਲੈਂਦੇ ਹਾਂ ਆਲੂਆਂ ਵਾਲੇ। ਅਤੇ ਹੁਣ ਮੈਂ ਲੱਗ ਗਈ ਸੀ ਇੱਥੇ ਪਰੌਂਠੇ ਬਣਾਉਣ, ਅਤੇ ਪਰੌਂਠੇ ਬਣਾ ਕੇ ਉਸ ਤੋਂ ਬਾਅਦ ਫਿਰ ਮੈਂ ਜਿਵੇਂ ਝਾੜੂ ਪੋਚਾ ਲਗਾਉਂਗੀ। ਸਾਫ਼ ਸਫਾਈ ਦੇ ਕੰਮ ਪਏ ਨੇ ਮੇਰੇ ਹਲੇ ਸਾਰੇ, ਅਤੇ ਪਰ ਪਹਿਲਾਂ ਮੈਂ ਰੋਟੀ ਬਣਾਉਣੀ ਆ, ਕਿਉਂਕਿ ਇਸ ਤਰ੍ਹਾਂ ਹੁੰਦਾ ਵੀ ਜਦੋਂ ਰੋਟੀ ਬਣਾ ਕੇ ਫਿਰ ਸਾਰੇ ਆਪੋ ਆਪਣੇ ਕੰਮ ਲੱਗ ਜਾਂਦੇ, ਫਿਰ ਮੈਨੂੰ ਟੈਨਸ਼ਨ ਫਰੀ ਹੋ ਕੇ ਮੈਂ ਕੰਮ ਲੱਗ ਜਾਂਦੀ ਹਾਂ।
ਅਤੇ ਬਾਕੀ ਸਭ ਤੋਂ ਵੱਡੀ ਇੱਥੇ ਪ੍ਰੋਬਲਮ ਮੈਨੂੰ ਕੀ ਹੋਈ ਆ ਜੀ ਵੀ ਮੈਂ ਨਾ ਗੈਸ ਕੱਢ ਲਿਆ ਬਾਹਰ। ਮੈਂ ਕਿਹਾ ਚੱਲ ਵੀ ਮੈਂ ਨਾ ਚੁੱਲ੍ਹੇ ਦੇ ਉੱਪਰ ਇੱਧਰ ਉੱਧਰ ਰੱਖਿਆ ਸੀ ਮੈਂ ਇੱਕ ਸਾਈਡ 'ਤੇ ਦੁੱਧ ਗਰਮ ਹੋਣ ਵਾਸਤੇ। ਮੈਂ ਕਿਹਾ ਚੱਲ ਇੱਧਰ ਦੁੱਧ ਕੱਢ ਰਿਹਾ ਹੈ ਅਤੇ ਮੈਂ ਨਾ ਚੱਲ ਗੈਸ 'ਤੇ ਲਾ ਲੈਂਦੀ ਹਾਂ ਰੋਟੀ, ਅਤੇ ਗੈਸ ਨੂੰ ਮੈਂ ਕੱਢ ਲਿਆ ਬਾਹਰ। ਅਤੇ ਇੱਥੇ ਮੈਨੂੰ ਮੱਖੀਆਂ ਇੰਨੀਆਂ ਪਰੇਸ਼ਾਨ ਕਰਦੀਆਂ, ਹੁਣ ਮੈਂ ਪਛਤਾ ਰਹੀ ਹਾਂ ਵੀ ਮੈਂ ਅੰਦਰ ਹੀ ਬਣਾ ਲੈਣੀ ਸੀ ਰੋਟੀ। ਬਹੁਤ ਜ਼ਿਆਦਾ ਤੰਗ ਕਰਦੀਆਂ ਬਾਹਰ ਤਾਂ ਧੁੱਪ ਦੇ ਵਿੱਚ ਮੱਖੀਆਂ। ਅਤੇ ਮੈਂ ਬਾਹਰ ਤਾਂ ਕੱਢ ਲਿਆ ਸੀ ਗੈਸ ਕਿਉਂਕਿ ਮੈਂ ਮੱਝਾਂ ਨੂੰ ਨਵਾਉਣ ਲੱਗੀ ਨਾ ਜਦੋਂ, ਅਤੇ ਕੱਪੜੇ ਹੈ ਨਾ ਭਿੱਜ ਜਾਂਦੇ ਨੇ, ਅਤੇ ਤਾਂ ਕਰਕੇ ਫਿਰ ਮੈਂ ਕਿਹਾ ਨਾ ਧੁੱਪੇ ਚੱਲ ਇੱਦਾਂ ਵੀ ਮੈਂ ਰੋਟੀ ਬਣਾ ਲੈਂਦੀ ਹਾਂ। ਅਤੇ ਬਾਕੀ ਮੈਂ ਝਾੜੂ ਪੋਚਾ ਲਗਾ ਕੇ ਉਸ ਤੋਂ ਬਾਅਦ ਹੀ ਫਿਰ ਕੱਪੜੇ ਚੇਂਜ ਕਰੂੰਗੀ, ਕਿਉਂਕਿ ਨਹਾ ਤਾਂ ਸਵੇਰੇ ਲੈਂਦੀ ਹਾਂ ਅਤੇ ਮੈਂ ਕੱਪੜੇ ਫਿਰ ਬਾਅਦ ਵਿੱਚ ਆ ਕੇ ਚੇਂਜ ਕਰ ਲੈਂਦੀ ਹੁੰਦੀ ਹਾਂ ਗੁਰਦੁਆਰਾ ਸਾਹਿਬ ਤੋਂ ਆਣ ਕੇ ਵੀ, ਕਿਉਂਕਿ ਕੰਮ ਦੇ ਵਿੱਚ ਫਿਰ ਗੰਦੇ ਜਿਹੇ ਹੋ ਜਾਂਦੇ ਆ ਸਾਰੇ ਇੱਕੋ ਜਿਹੇ, ਤਾਂ ਕਰਕੇ। ਅਤੇ ਚਲੋ ਜੀ, ਹੁਣ ਮੈਂ ਪਰੌਂਠੇ ਬਣਾ ਲਾਂ ਅਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਪਾਂ ਤੁਹਾਨੂੰ ਕੁਛ ਕੁ ਨੁਸਖੇ ਦੱਸਦੇ ਹਾਂ ਜੀ ਬੱਚਿਆਂ ਦੀ ਸਿਹਤ ਲਈ। ਅਤੇ ਹਾਂਜੀ, ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੇ ਬੱਚੇ ਜ਼ਿਆਦਾ ਜਿਹੜੇ ਬੱਚਿਆਂ ਦੀ ਸਿਹਤ ਜੀ ਜ਼ਿਆਦਾ ਕਮਜ਼ੋਰ ਹੁੰਦੀ ਹੈ, ਜ਼ਿਆਦਾ ਕਮਜ਼ੋਰੇ ਹੁੰਦੇ ਨੇ ਬੱਚੇ, ਉਹਨਾਂ ਵਾਸਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਤੁਸੀਂ ਉਹਨਾਂ ਨੂੰ ਕੀ ਕਰਨਾ ਜੀ, ਦੁੱਧ ਦੇ ਵਿੱਚ ਖਜੂਰ ਪਾ ਲਓ, ਦੁੱਧ ਨੂੰ ਕਾੜ੍ਹਨ ਵਾਸਤੇ ਰੱਖ ਦਿਓ, ਰਿੰਨਣ ਵਾਸਤੇ। ਦੁੱਧ ਨੂੰ ਇਹ ਨਹੀਂ ਹੈਗਾ ਜੀ ਇੱਕ ਵਾਲ ਨਹੀਂ ਦਵਾਉਣਾ ਵੀ ਤੁਸੀਂ ਬਸ ਇੱਕ ਵਾਲ ਦਵਾ ਤਾ ਅਤੇ ਉਹਦੇ ਵਿੱਚ ਖਜੂਰ ਪਾ ਕੇ ਤੁਸੀਂ ਬੱਚੇ ਨੂੰ ਦੇ ਦਿਓ। ਨਹੀਂ ਜੀ, ਤੁਸੀਂ ਦੁੱਧ ਨੂੰ ਚੰਗੀ ਤਰ੍ਹਾਂ ਦੋ ਤਿੰਨ ਵਾਲ ਦਵਾਉਣੇ ਆ, ਯਾਨੀ ਕਿ ਥੋੜ੍ਹਾ ਜਿਹਾ ਘੱਟ ਸੇਕ 'ਤੇ ਦੁੱਧ ਨੂੰ ਚੰਗੀ ਤਰ੍ਹਾਂ ਰਿੰਨਣਾ ਹੈਗਾ, ਜਿਵੇਂ ਚੰਗੀ ਤਰ੍ਹਾਂ ਪਕਾਉਣਾ ਦੁੱਧ ਨੂੰ। ਅਤੇ ਉਸ ਦੇ ਵਿੱਚ ਜਿਹੜੀ ਖਜੂਰ ਆ, ਤੁਸੀਂ ਗਿੜਕ ਕੱਢ ਕੇ ਵਿੱਚ ਖਜੂਰ ਪਾ ਲੈਣੀ ਆ, ਤਾਂ ਉਹਨੂੰ ਰਿੰਨਣਾ ਚੰਗੀ ਤਰ੍ਹਾਂ, ਉਹਨੂੰ ਰਿੰਨ ਕੇ ਚੰਗੀ ਤਰ੍ਹਾਂ ਅਤੇ ਉਸ ਤੋਂ ਬਾਅਦ ਜਿੱਦਾਂ ਹੁਣ ਸਰਦੀਆਂ ਆ ਰਹੀਆਂ, ਕਿਉਂਕਿ ਹੁਣ ਤੁਸੀਂ ਬੱਚੇ ਨੂੰ ਦਿਓਗੇ ਤਾਂ ਵਧੀਆ ਯਾਨੀ ਕਿ ਇਹਦਾ ਅਸਰ ਹੋਊਗਾ, ਕਿਉਂਕਿ ਖਜੂਰ ਵੈਸੇ ਗਰਮ ਹੁੰਦੀ ਹੈ, ਤਾਂ ਹੁਣ ਸਰਦੀਆਂ ਦੇ ਵਿੱਚ ਬੱਚੇ ਨੂੰ ਖਵਾਈ ਜਾਊਗੀ। ਅਤੇ ਤੁਸੀਂ ਹਾਂਜੀ ਦੁੱਧ ਦੇ ਵਿੱਚ ਜਿਹੜੀ ਖਜੂਰ ਆ ਉਹਨੂੰ ਚੰਗੀ ਤਰ੍ਹਾਂ ਰਿੰਨ ਲੈਣਾ ਹੈਗਾ, ਯਾਨੀ ਕਿ ਪੂਰਾ ਇਹਨੂੰ ਪੱਕਣ ਦੇਣਾ ਘੱਟ ਸੇਕ 'ਤੇ, ਕੋਈ ਦੋ ਦਸ ਦਸ ਵੀਹ ਮਿੰਟ ਤੁਸੀਂ ਉਹਨੂੰ ਦੁੱਧ ਨੂੰ ਪੱਕਣ ਦਿਓ ਜੇ। ਅਤੇ ਜਦੋਂ ਰਿੰਨ ਰਿੱਝ ਕੇ ਰਿੱਝ ਗਿਆ ਦੁੱਧ ਚੰਗੀ ਤਰ੍ਹਾਂ, ਅਤੇ ਉਹਨੂੰ ਤੁਸੀਂ ਨੋਰਮਲੀ ਠੰਡਾ ਕਰਨਾ, ਫਰਿੱਜ ਦੇ ਵਿੱਚ ਰੱਖ ਕੇ ਠੰਡਾ ਨਹੀਂ ਕਰਨਾ, ਯਾਨੀ ਕਿ ਉਹਨਾਂ ਕੁ ਕੋਸਾ ਜਿਹਾ ਕਰ ਲਿਓ ਵੀ ਜਿਹੜਾ ਬੱਚਾ ਤੁਹਾਡਾ ਪੀ ਲਏ। ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਬਿਸਕੁਟ ਪਾ ਲਓ, ਚਾਹੇ ਕੋਈ ਵੀ ਬਿਸਕੁਟ, ਜਿਵੇਂ ਪਾਰਲੇ ਜੀ ਬਿਸਕੁਟ ਪਾ ਲਓ, ਉਹ ਠੀਕ ਆ, ਅਤੇ ਜਾਂ ਤੁਸੀਂ ਘਰ 'ਤੇ ਹੀ ਬਣਵਾਏ ਬਿਸਕੁਟ ਜਿਹੜੇ ਆ ਉਹ ਪਾ ਲਓ ਵਿੱਚ। ਵਿੱਚ ਪਾ ਕੇ ਤਾਂ ਉਹ ਤੁਸੀਂ ਬੱਚੇ ਨੂੰ ਖਾਣ ਵਾਸਤੇ ਦਿਓ। ਉਹਦੇ ਨਾਲ ਤੁਹਾਡਾ ਬੱਚੇ ਦੀ ਜਿਹੜੀ ਸਿਹਤ ਆ ਬਹੁਤ ਜ਼ਿਆਦਾ ਵਧੀਆ ਬਣੂਗੀ। ਅਤੇ ਇਸ ਦੇ ਨਾਲ ਨਾਲ ਹੀ ਜੇਕਰ ਤੁਹਾਡਾ ਬੱਚਾ ਇਹ ਚੀਜ਼ ਨਹੀਂ ਖਾ ਰਿਹਾ, ਤਾਂ ਉਸ ਦੇ ਨਾਲ ਹੀ ਤੁਸੀਂ ਕੀ ਕਰਨਾ ਜੀ, ਦੁੱਧ ਨੂੰ ਕਾੜ੍ਹਨ ਵਾਸਤੇ ਰੱਖ ਦਿਓ।
ਅਤੇ ਉਹ ਇੱਕ ਐਪਲ ਲੈ ਲਓ ਜੀ, ਐਪਲ ਨੂੰ ਕੱਦੂਕਸ਼ ਕਰਕੇ, ਯਾਨੀ ਕਿ ਸੇਬ ਨੂੰ ਕੱਦੂਕਸ਼ ਕਰਕੇ ਦੁੱਧ ਦੇ ਵਿੱਚ ਰਿੰਨ੍ਹ ਕੇ ਉਹ ਵਾਲਾ ਦੁੱਧ ਜਿਹੜਾ ਬੱਚੇ ਨੂੰ ਪਿਆਓ। ਇਹਦੇ ਨਾਲ ਤੁਹਾਡੇ ਬੱਚੇ ਦੀ ਜਿਹੜੀ ਸਿਹਤ ਆ ਉਹ ਕਮਜ਼ੋਰ ਨਹੀਂ ਰਹਿੰਦੀ, ਤੁਹਾਡੇ ਬੱਚੇ ਦਾ ਸਰੀਰ ਜਿਹੜਾ ਯਾਨੀ ਕਿ ਬਹੁਤ ਵਧੀਆ ਬਣ ਜੂਗਾ। ਇਹ ਨਹੀਂ ਹੈਗਾ ਕਿ ਤੁਹਾਡਾ ਬੱਚਾ ਕਮਜ਼ੋਰਾ ਜਿਹਾ ਲੱਗੂਗਾ। ਜਿਵੇਂ ਕਈ ਬੱਚੇ ਹੁੰਦੇ ਨੇ, ਦੇਖਣ 'ਚ ਉਮਰ ਉਹਨਾਂ ਦੀ ਹੁੰਦੀ ਹੈ ਜੀ ਚਾਰ ਪੰਜ ਸਾਲ ਹੁੰਦੀ ਉਮਰ, ਪਰ ਉਮਰ ਹੁੰਦੀ ਹੈ ਚਾਰ ਪੰਜ ਸਾਲ, ਪਰ ਉਹਨਾਂ ਨੂੰ ਉਹਦਾ ਸਿਹਤ ਦੇਖ ਕੇ ਨਹੀਂ ਲੱਗ ਰਿਹਾ ਹੁੰਦਾ ਵੀ ਇਹ ਹੈ ਨਾ ਇਹਨਾਂ ਦੀ ਉਮਰ ਇੰਨੀ, ਬੱਚੇ ਦੀ ਇੰਨੀ ਉਮਰ ਹੋਊਗੀ, ਵੀ ਜ਼ਿਆਦਾ ਹੀ ਕਮਜ਼ੋਰ ਜਿਹੇ ਲੱਗਦੇ ਆ। ਜਿਹੜੇ ਬੱਚਿਆਂ ਦੀਆਂ ਜਿਵੇਂ ਲੱਤਾਂ ਬਾਹਾਂ ਇੱਦਾਂ ਪਤਲੀਆਂ ਪਤਲੀਆਂ ਜਿਹੀਆਂ ਹੁੰਦੀਆਂ, ਉਹਨਾਂ ਬੱਚਿਆਂ ਦੇ ਵਾਸਤੇ ਇਹ ਚੀਜ਼ ਬਹੁਤ ਵਧੀਆ, ਕਿਉਂਕਿ ਮੇਰਾ ਬੱਚਾ ਪਹਿਲਾਂ ਜਿਵੇਂ ਛੋਟਾ ਸੀਗਾ ਜਦੋਂ ਮੇਰਾ ਬੇਟਾ, ਅਤੇ ਇਸ ਤਰ੍ਹਾਂ ਹੋਇਆ ਸੀਗਾ ਵਿੱਚੋਂ ਪਹਿਲਾਂ ਛੋਟਾ ਬਿਲਕੁਲ ਜਦੋਂ ਛੋਟਾ ਸੀ ਉਸ ਟਾਈਮ 'ਤੇ ਤਾਂ ਬਹੁਤ ਸੋਹਣੀ ਸਿਹਤ ਸੀ। ਉਸ ਤੋਂ ਬਾਅਦ ਫਿਰ ਜਦੋਂ ਇਸ ਤਰ੍ਹਾਂ ਲਿੱਸਾ ਜਿਹਾ ਹੋ ਗਿਆ ਅਤੇ ਫਿਰ ਮੈਂ ਵੀ ਇਹ ਚੀਜ਼ਾਂ ਬੱਚੇ ਨੂੰ ਦਿੱਤੀਆਂ ਤਾਂ ਬਹੁਤ ਵਧੀਆ, ਯਾਨੀ ਕਿ ਫਿਰ ਸਿਹਤ ਉਹਦੀ ਯਾਨੀ ਕਿ ਵਧੀਆ ਬਣਨ ਲੱਗ ਗਈ ਸੀਗੀ। ਅਤੇ ਤੁਸੀਂ ਇਹ ਚੀਜ਼ਾਂ ਖਵਾਇਓ ਬੱਚੇ ਨੂੰ, ਅਤੇ ਇਹਦੇ ਨਾਲ ਯਾਨੀ ਕਿ ਬੱਚੇ ਦੀ ਸਿਹਤ ਜਿਹੜੀ ਆ ਉਹ ਬਹੁਤ ਵਧੀਆ ਜਲਦੀ ਗਰੋ ਕਰਦੀ ਹੈ, ਯਾਨੀ ਕਿ ਬਣਦਾ ਸਰੀਰ। ਇਹ ਨਹੀਂ ਹੈਗਾ ਕਿ ਬੱਚਾ ਤੁਹਾਡਾ ਇੱਕਦਮ ਫੁਲਾਵਟ ਦੇ ਵਿੱਚ ਨਹੀਂ ਆਊਗਾ, ਬਣ ਯਾਨੀ ਕਿ ਹੌਲੀ ਹੌਲੀ ਬੱਚੇ ਦਾ ਜਿਹੜਾ ਸਰੀਰ ਆ ਨਾ, ਤੁਹਾਨੂੰ ਆਪਣੇ ਆਪ ਮਹਿਸੂਸ ਹੋਣ ਲੱਗ ਜੂਗਾ ਜਿੱਦਾਂ ਵੀ ਹੈ ਨਾ ਵੀ ਯਾਨੀ ਕਿ ਇਹਦੀ ਸਿਹਤ ਬਣ ਰਹੀ ਆ, ਵੀ ਜਿਵੇਂ ਕਮਜ਼ੋਰੀ ਜਿਹੀ, ਕਮਜ਼ੋਰ ਜਿਹਾ ਬੱਚਾ ਲੱਗਦਾ, ਕਮਜ਼ੋਰ ਜਿਹਾ ਨਹੀਂ ਦਿਸਦਾ ਬੱਚਾ, ਵਧੀਆ ਯਾਨੀ ਕਿ ਸਰੀਰਕ ਬਣਤਰ ਜਿਹੜੀ ਉਹ ਬਹੁਤ ਸੋਹਣੀ ਬਣ ਜਾਂਦੀ ਹੈ। ਅਤੇ ਹਾਂਜੀ, ਲਓ ਜੀ, ਆਪਾਂ ਹੁਣ ਇੱਥੇ ਬਣਾ ਲਈਏ ਜੀ ਪਰੌਂਠੇ ਆਲੂਆਂ ਵਾਲੇ। ਅਤੇ ਉਮੀਦ ਆ ਕਿ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਆ ਇਹ ਪਸੰਦ ਆਈ ਹੋਊਗੀ। ਜੇਕਰ ਤੁਹਾਨੂੰ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਬਾਕੀ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਜੀ ਐਂਡ ਤੱਕ ਜ਼ਰੂਰ ਦੇਖ ਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.